ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਮੈਂ ਅੱਜ ਤੁਹਾਨੂੰ ਲੈ ਕੇ ਆਇਆ ਲੁਧਿਆਣੇ ਜ਼ਿਲ੍ਹੇ ਦੇ ਬਹੁਤ ਹੀ ਇਤਿਹਾਸਕ ਸਥਾਨ Mughal Sarai Doraha ਤੇ। ਇਹ ਸਥਾਨ ਸੈਂਕੜੇ ਸਾਲ ਪੁਰਾਣਾ ਹੈ। ਇਹ ਸਥਾਨ ਆਪਣੇ ਅੰਦਰ ਇਤਿਹਾਸ ਦੀਆਂ ਕਈ ਸਾਰੀਆਂ ਯਾਦਾਂ ਨੂੰ ਸੰਭਾਲੀ ਬੈਠਾ ਹੈ। ਇਹ ਸਥਾਨ ਸ਼ੇਰ ਸ਼ਾਹ ਸੂਰੀ ਦੁਆਰਾ ਬਣਾਇਆ ਗਿਆ ਸੀ ਔਰ ਇਹ 16ਵੀਂ ਸ਼ਤਾਬਦੀ ਦੇ ਵਿੱਚ ਬਣਿਆ ਹੋਇਆ ਹੈ। ਉਸ ਤੋਂ ਬਾਅਦ ਮੁਗਲ ਸ਼ਾਸਕ ਨੇ ਇਸ ਨੂੰ ਹੋਰ ਮਜ਼ਬੂਤ ਕੀਤਾ। ਦੋਸਤੋ, ਇਹ ਸਥਾਨ ਉਦੋਂ ਬਣਿਆ ਸੀਗਾ ਜਦੋਂ ਸ਼ੇਰ ਸ਼ਾਹ ਸੂਰੀ ਦਾ ਰਾਜ ਆਇਆ ਸੀਗਾ। ਸ਼ੇਰ ਸ਼ਾਹ ਸੂਰੀ ਦਾ ਰਾਜ ਕੁਝ ਜ਼ਿਆਦਾ ਤਾਂ ਹੈ ਨਹੀਂ ਸੀ, 5 ਕੁ ਸਾਲ ਉਹਨੇ ਰਾਜ ਕੀਤਾ ਸੀ ਦਿੱਲੀ ਤਖਤ ਦੇ ਉੱਤੇ। ਤਾਂ ਉਹ ਸ਼ੇਰ ਸ਼ਾਹ ਸੂਰੀ ਰਾਜਾ ਇੰਨਾ ਕੁ ਜ਼ਿਆਦਾ ਮਹਾਨ ਸ਼ਾਸਕ ਰਿਹਾ, ਉਹਦਾ ਲਿਖਣਾ ਇਹ ਆ ਸ਼ੇਰ ਸ਼ਾਹ ਸੂਰੀ ਦਾ ਵੀ ਜੇ ਮੈਂ ਹੋਰ ਜ਼ਿਆਦਾ ਟਾਈਮ ਰਾਜ ਕਰ ਸਕਦਾ ਤਾਂ ਮੈਂ ਭਾਰਤ ਦਾ ਨਕਸ਼ਾ ਇਸ ਤੋਂ ਵੀ ਜ਼ਿਆਦਾ ਵਧੀਆ ਬਣਾ ਸਕਦਾ ਸੀਗਾ। ਸ਼ੇਰ ਸ਼ਾਹ ਸੂਰੀ ਨੇ ਕਿਲ੍ਹੇ ਤਾਂ ਜਿਹੜੇ ਬਣਵਾਏ ਸੀ ਬਣਵਾਏ, ਸਰਾਏ ਵੀ ਬਣਵਾਈਆਂ ਰਿਹਾਇਸ਼ੀ ਏਰੀਏ ਲਈ, ਠੀਕ ਹੈ। ਤੇ ਨਾਲ ਹੀ ਉਸਨੇ ਜੀਟੀ ਰੋਡ, ਨਾਲ ਲੱਗਦਾ ਇੱਕ ਜੀਟੀ ਰੋਡ, ਉਹ ਵੀ ਸ਼ੇਰ ਸ਼ਾਹ ਸੂਰੀ ਦੁਆਰਾ ਬਣਾਇਆ ਗਿਆ। ਤੇ ਉਸ ਨੂੰ ਸ਼ੇਰ ਸ਼ਾਹ ਸੂਰੀ ਨੂੰ ਜਾਣੇ ਹੀ ਇਸ ਨਾਮ ਨਾਲ ਜਾਣਿਆ ਜਾਂਦਾ ਕਿਉਂਕਿ ਉਹਦੇ ਜੀਟੀ ਰੋਡ ਸੀਗੇ, ਮੇਨ ਜੀਟੀ ਰੋਡ ਬਣਾਏ, ਸਰਾਏ ਬਣਾਏ, ਕਿਲ੍ਹੇ ਬਣਵਾਏ ਅਤੇ ਇੰਨਾ ਕੁ ਮਹਾਨ ਸ਼ਾਸਕ ਸੀ ਕਿ ਉਹਦੇ ਰਾਜ ਦੇ ਵਿੱਚ ਅਗਰ ਕੋਈ ਵਪਾਰੀ ਸੋਨੇ ਦੀਆਂ ਮੁਦਰਾ ਜਾਂ ਕੋਈ ਲੇਡੀਜ਼ ਸੋਨੇ ਦੀ ਝੁਮਕੇ ਵਗੈਰਾ ਪਾ ਕੇ ਅਗਰ ਜੰਗਲ ਦੇ ਵਿੱਚ ਨਿਕਲਦੀ ਵੀ ਸੀ ਤਾਂ ਕਿਸੇ ਮਤਲਬ ਕਿ ਬੰਦੇ ਦੀ ਇੰਨੀ ਹਿੰਮਤ ਨਹੀਂ ਹੁੰਦੀ ਸੀ ਕਿ ਕੋਈ ਉਸ ਤੋਂ ਉਹ ਚੀਜ਼ ਖੋਹ ਸਕੇ। ਇੰਨਾ ਕੁ ਜ਼ਿਆਦਾ ਮਹਾਨ ਸ਼ਾਸਕ ਸੀ। ਔਰ ਰਾਜਾ ਇਸ ਸਥਾਨ 'ਤੇ ਬੈਠ ਕੇ ਜੋ ਪ੍ਰਜਾ ਹੁੰਦੀ ਸੀ ਰਾਜੇ ਦੀ, ਉਹਦੇ ਮਤਲਬ ਕਿ ਦੁੱਖੜੇ ਕਹਿ ਦਿਓ ਜਾਂ ਸਮੱਸਿਆਵਾਂ ਕਹਿ ਦਿਓ, ਉਸ ਦਾ ਹੱਲ ਕੀਤਾ ਜਾਂਦਾ ਸੀਗਾ। ਤੇ ਰਾਜੇ ਦੀ ਇੱਕ ਗੱਲ ਹੋਰ ਮੈਨੂੰ ਬਹੁਤ ਜ਼ਿਆਦਾ ਚੰਗੀ ਲੱਗੀ ਹੈ ਕਿ ਜਦੋਂ ਇਹ ਸਰਾਏ ਬਣੀ ਸੀਗੀ ਉਸ ਟਾਈਮ ਨਾ ਕਿਸੇ ਮਤਲਬ ਕਿ ਕਹਿ ਲਓ ਕਰਮਚਾਰੀ ਦੀ ਜਾਂ ਆਪਾਂ ਕਹਿ ਦਿੰਦੇ ਹਾਂ ਮਜ਼ਦੂਰ ਦੀ, ਕਿਸੇ ਮਜ਼ਦੂਰ ਦੀ ਇੱਕ ਦਮੜੀ ਰਹਿ ਗਈ ਸੀ, ਮਤਲਬ ਕਿ ਮਜ਼ਦੂਰ ਦਾ ਉਹਨੂੰ ਕਹਿ ਉਹਦੇ ਮਿਹਨਤ ਦਾ ਮੁੱਲ ਰਹਿ ਗਿਆ ਸੀ। ਤਾਂ ਰਾਜੇ ਨੇ ਨਾ ਕੀ ਕੀਤਾ, ਮੇਨ ਗੇਟ ਦੇ ਉੱਤੇ ਉਰਦੂ ਦੇ ਵਿੱਚ ਲਿਖਾਤਾ ਸੀ ਕਿ ਅਗਰ ਕਿਸੇ ਮਜ਼ਦੂਰ ਦੀ ਦਮੜੀ ਰਹਿੰਦੀ ਆ ਤਾਂ ਉਸ ਦਾ ਪਰਿਵਾਰ ਆ ਕੇ ਉਹ ਲੈ ਸਕਦਾ। ਮਤਲਬ ਕਿ ਰਾਜੇ ਨੇ ਅੱਜ ਤੱਕ ਕਿਸੇ ਮਜ਼ਦੂਰ ਦਾ ਵੀ ਹੱਕ ਨਹੀਂ ਰੱਖਿਆ।
ਔਰ ਇੰਨਾ ਚੰਗਾ ਸੀ ਰਾਜਾ ਕਿ ਪ੍ਰਜਾ ਦੀ ਪੂਰੀ ਹਮਾਇਤ ਕਰਦਾ ਸੀ ਔਰ ਪੂਰਾ ਮਤਲਬ ਕਿ ਮਿਲ ਵਰਤ ਕੇ ਰਹਿਣ ਵਾਲਾ। ਰਾਜੇ ਨੇ ਸਰਾਏ ਬਣਾਈ, ਪਰ ਸਰਾਏ ਦੇ ਨਾਲ ਨਾਲ ਇੱਕ ਉਹਨੇ ਮਤਲਬ ਕਿ ਪ੍ਰਮਾਤਮਾ ਨਾਲ ਜੁੜਨ ਦਾ ਇੱਕ ਇੰਨਾ ਵਧੀਆ ਉਹ ਕੀਤਾ ਕਿ ਉਹਨੇ ਹਰੇਕ ਸਰਾਏ ਦੇ ਵਿੱਚ ਇੱਕ ਮਸਜਿਦ ਜ਼ਰੂਰ ਬਣਾਈ ਆ, ਤਾਂ ਕਿ ਲੋਕ ਬੈਠ ਕੇ ਆਪਣੀ ਨਮਾਜ਼ ਅਦਾ ਕਰ ਸਕਣ, ਰੱਬ ਦਾ ਨਾਮ ਲੈ ਸਕਣ। ਕਮਲ ਜ਼ੂਮ ਕਰਕੇ ਦਿਖਾ ਦਿਓ, ਸਾਹਮਣੇ ਮਸਜਿਦ ਆ, ਤੁਹਾਨੂੰ ਨੇੜੇ ਤੋਂ ਵੀ ਜਾ ਕੇ ਦਿਖਾਵਾਂਗੇ। ਦੋਸਤੋ, ਅਗਰ ਰਾਜੇ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਜਿਹੜਾ ਰਾਜੇ ਦਾ ਪਰਿਵਾਰ ਸੀ ਉਹ ਸੂਰਵੰਸ਼ ਦੇ ਨਾਲ ਰਿਲੇਟਡ ਸੀਗਾ। ਤੇ ਰਾਜੇ ਦੇ ਦਾਦੇ ਹੋਣੀ ਜਿਹੜੇ ਸੀਗੇ, ਆਪਾਂ ਦਾਦੇ ਪੜਦਾਦੇ ਕਹਿ ਦਈਏ, ਇਹ ਅਫਗਾਨ ਤੋਂ ਆਏ ਸੀ। ਅਫਗਾਨ ਤੋਂ ਆ ਕੇ ਹਿਸਾਰ ਹਰਿਆਣੇ ਦੇ ਵਿੱਚ ਉੱਥੇ ਆ ਕੇ ਵਸੇ ਸੀ ਅਤੇ ਰਾਜੇ ਦਾ ਜਨਮ ਬਿਹਾਰ ਦੇ ਵਿੱਚ ਹੋਇਆ ਸੀ। ਉਸ ਤੋਂ ਬਾਅਦ ਇਹ ਬਿਹਾਰ ਦੇ ਵਿੱਚ ਚਲੇ ਗਏ ਸੀਗੇ ਤੇ ਉੱਥੇ ਇਹ ਰਾਜੇ ਦੇ ਮਤਲਬ ਕਿ ਜਨਮ ਸਥਾਨ ਦੇ ਉੱਤੇ ਮਸਜਿਦ ਵੀ ਬਣੀ ਹੋਈ ਆ। ਤੇ ਰਾਜੇ ਨੇ ਮਤਲਬ ਕਿ ਸ਼ੁਰੂ ਤੋਂ ਹੀ ਇੰਨਾ ਮਤਲਬ ਕਿ ਉਹ ਸੀ, ਮਿਹਰਬਾਨ ਸੀ, ਪ੍ਰਸ਼ੰਸਾਯੋਗ ਸੀ ਜਾਂ ਸਟੱਡੀ ਦੇ ਰਿਲੇਟਡ ਜੋ ਵੀ ਕਹਿ ਦੋ ਵੀ। ਔਰ ਰਾਜੇ ਦਾ ਜੋ ਪਹਿਲਾ ਨਾਮ ਸੀ ਉਹ ਫਰੀਦ ਖਾਨ ਸੀ। ਤਲਵਾਰ ਦੇ ਇੱਕ ਝਟਕੇ ਦੇ ਨਾਲ ਸ਼ੇਰ ਦੇ ਦੋ ਹਿੱਸੇ ਕਰਤੇ ਸੀ ਤੇ ਉਸ ਤੋਂ ਪ੍ਰਸੰਨ ਹੋ ਕੇ ਇਹਦਾ ਨਾਮ ਸ਼ੇਰ ਸ਼ਾਹ ਸੂਰੀ ਪੈ ਗਿਆ ਸੀ। ਤੇ 5 ਸਾਲ ਇਹਨੇ ਦਿੱਲੀ ਦਾ ਤਖਤ ਜਿੱਤ ਕੇ 5 ਸਾਲ ਰਾਜ ਕੀਤਾ, ਕਿਲੇ ਬਣਾਏ, ਗ੍ਰੈਂਡ ਰੋਡ ਬਣਾਈ ਆ, ਮਤਲਬ ਕਿ ਜੀਟੀ ਰੋਡ ਬਣਾਏ, ਪਸ਼ਾਵਰ ਤੱਕ ਜੀਟੀ ਰੋਡ ਬਣੇ ਹੋਏ ਨੇ। ਮਤਲਬ ਕਿ ਇਹਦਾ ਰਾਜ ਪੂਰਾ ਵਧੀਆ ਰਿਹਾ। ਔਰ ਦੋਸਤੋ, ਜਿਹੜੇ ਆ ਤੁਸੀਂ ਚਿਮਨੀਆਂ ਦੇਖ ਰਹੇ ਹੋ ਖੁੱਲੀਆਂ, ਠੀਕ ਆ, ਇੱਥੇ ਇਸ ਸਾਈਡ ਰਸੋਈ ਹੁੰਦੀ ਸੀ, ਉਸ ਸਾਈਡ ਵੀ ਹੁੰਦੀ ਸੀ। ਤੇ ਆ ਜਿਹੜਾ ਵਿਚਾਲੇ ਨੇ ਨਾ, ਆਹ ਵਿਚਾਲੇ ਇੱਕ ਖੁੱਲਾ ਕਮਰਾ ਜਿਹਦੇ ਨਾਲ ਦੋ ਕਮਰੇ ਅਟੈਚ ਨੇ। ਔਰ ਇਹ ਕਿਹਾ ਜਾਂਦਾ ਵੀ ਇਹ ਰਾਜੇ ਦਾ ਕਮਰਾ ਹੁੰਦਾ ਸੀ, ਉਹਦੇ ਨਾਲ ਦੋ ਕਮਰੇ ਹੋਰ ਅਟੈਚ ਨੇ ਜੋ ਵਿੱਚ ਦੀ ਵਿੱਚ ਇੱਕ ਦੂਸਰੇ ਦੇ ਨਾਲ ਅਟੈਚ ਹੁੰਦੇ ਸੀਗੇ। ਤੇ ਇਹਦੇ ਵਿੱਚ ਜੇ ਕਿਹਾ ਜਾਈਏ ਤਾਂ ਇੱਕ ਪਾਸੇ 20, ਦੂਸਰੇ ਪਾਸੇ 30 ਕਮਰੇ ਨੇ, ਮਤਲਬ ਕਿ ਲਗਭਗ ਰਹਿਣ ਦੀ ਸਰਾਏ ਸਭ ਤੋਂ ਵੱਧ ਹੁੰਦੀਆਂ ਨੇ, ਠੀਕ ਹੈ। ਤੇ ਤੁਹਾਨੂੰ ਉੱਪਰੋਂ ਦਿਖਾ ਦਿੰਦੇ ਆ। ਇਹ ਜਿਹੜਾ ਕਮਰਾ, ਇਹ ਮੇਨ ਕਮਰਾ, ਇਹ ਇੱਥੇ ਇਹਨੂੰ ਨੰਬਰ 14 ਨੰਬਰ ਦਿੱਤਾ ਗਿਆ ਔਰ ਇਹ ਕਿਹਾ ਗਿਆ ਵੀ ਇਹ ਰਾਜੇ ਦਾ ਕਮਰਾ ਹੁੰਦਾ ਸੀ। ਤਾਂ ਇਹਦੇ ਵਿੱਚ ਆਲੇ ਦੁਆਲੇ ਦੋ ਕਮਰੇ ਅਟੈਚ ਨੇ, ਇੱਕ ਉਹ ਪਰਲੀ ਸਾਈਡ ਰਸਤਾ ਜਾਂਦਾ, ਇੱਕ ਉਰਲੇ ਪਾਸੇ ਆ। ਤੇ ਉਹ ਸਾਹਮਣੇ ਜਿਹੜਾ ਰਾਜੇ ਦੇ ਲਈ ਜਿਵੇਂ ਕਹਿ ਲਓ ਵੀ ਵਾਸ਼ ਟੱਬ ਵਗੈਰਾ ਨਹਾਉਣ ਲਈ ਜੋ ਵੀ ਹੁੰਦਾ ਸੀ ਤਾਂ ਉਹ ਸਾਈਡ 'ਤੇ ਬਣਾਇਆ ਗਿਆ। ਔਰ ਇਹਨਾਂ ਦੇ ਥਰੂ ਅੰਦਰ ਚਾਨਣ ਆ ਜਾਂਦਾ ਸੀ ਔਰ ਹਵਾ ਵੀ ਇਹਨਾਂ ਦੇ ਥਰੂ ਅੰਦਰ ਕਮਰਿਆਂ ਦੇ ਵਿੱਚ ਕ੍ਰਾਸ ਹੁੰਦੀ ਸੀ। ਔਰ ਅੰਦਰੋਂ ਕਮਰੇ ਇੰਨੇ ਕੁ ਜ਼ਿਆਦਾ ਠੰਡੇ ਨੇ ਨਾ ਕਿ ਤੁਸੀਂ ਅੰਦਰ ਜਾ ਕੇ ਬੈਠ ਕੇ ਏਸੀ ਨੂੰ ਭੁੱਲ ਜਾਓਗੇ।
ਅੱਜ ਕੱਲ੍ਹ ਆਪਾਂ ਏਸੀ ਰੂਮ 'ਚ ਬਹਿੰਦੇ ਹਾਂ, ਏਸੀ ਦੀ ਹਵਾ ਲੈਂਦੇ ਹਾਂ, ਤਾਂ ਉਸ ਟਾਈਮ ਦੇ ਵਿੱਚ ਇਹ ਏਸੀ ਦਾ ਕੰਮ ਕਰਦਾ ਸੀ ਔਰ ਇਹ ਕਮਰੇ ਏਅਰ ਕੰਡੀਸ਼ਨ ਸੀ। ਸਰਦੀਆਂ ਦੇ ਵਿੱਚ ਗਰਮੈਸ਼ ਰਹਿੰਦੀ ਸੀ, ਠੰਡ, ਗਰਮੀਆਂ ਦੇ ਵਿੱਚ ਪੂਰੇ ਇਹ ਕਮਰੇ ਠੰਡੇ ਰਹਿੰਦੇ ਸੀ। ਆਜੋ ਆਪਾਂ ਹੁਣ ਚੱਲਦੇ ਹਾਂ ਮੇਨ ਗੇਟ ਦੀ ਤਰਫ। ਆ ਜਾ। ਔਰ ਇਹ ਫੌਜਾਂ ਇੱਥੋਂ ਰਹਿ ਕੇ ਵਪਾਰ ਵੀ ਕਰਦੀਆਂ ਸੀ। ਅਗਰ ਕੋਈ ਲੜਾਈ ਲੱਗ ਜਾਂਦੀ ਸੀ ਤਾਂ 5-5 ਕਿਲੋਮੀਟਰ ਦੀ ਦੂਰੀ 'ਤੇ ਸਰਾਏ ਬਣਾਈ ਸੀ, ਤਾਂ 5 ਕਿਲੋਮੀਟਰ ਬਾਅਦ ਉਹਨੂੰ ਅੱਗੇ ਮੈਸੇਜ ਮਤਲਬ ਕਿ ਲਗਾ ਦਿੰਦੇ ਸੀ, ਫਿਰ ਉਸ ਤੋਂ ਬਾਅਦ ਅੱਗੇ ਮੈਸੇਜ ਲਗਾ ਦਿੰਦੇ ਸੀ। ਇਸ ਤਰ੍ਹਾਂ ਦਿੱਲੀ ਤੱਕ ਰਾਜੇ ਤੱਕ ਮਤਲਬ ਕਿ ਜਲਦੀ ਤੋਂ ਜਲਦੀ ਸੁਨੇਹਾ ਪਹੁੰਚਾਇਆ ਜਾਂਦਾ ਸੀ ਉਹਨਾਂ ਸਮਿਆਂ ਦੇ ਵਿੱਚ।
ਸਰ, ਉਹ ਰੂਮ ਕਿਹੜਾ ਜੀ?
ਇਹ ਰੂਮ ਸਰਕਾਰ ਦੁਆਰਾ ਬੰਦ ਕੀਤਾ ਗਿਆ। ਇਹਦੇ ਵਿੱਚ ਕਹਿੰਦੇ ਨੇ ਵੀ ਇੱਥੇ ਜੋ ਕਿਲ੍ਹੇ ਦੇ ਇਤਿਹਾਸਕ ਬਾਰੇ ਜੋ ਵੀ ਰਿਲੇਟਡ ਮਤਲਬ ਕਿਲ੍ਹੇ ਦੀ ਉਸ ਟਾਈਮ ਦੀ ਸਮੱਗਰੀ ਸੀ, ਤਾਂ ਇਹਦੇ ਅੰਦਰ ਮਤਲਬ ਕਿ ਸੰਭਾਲ ਕੇ ਰੱਖੀ ਗਈ ਆ। ਕਿਲ੍ਹੇ ਦਾ ਨਕਸ਼ਾ ਅਤੇ ਜੋ ਆਪਾਂ ਕਹਿੰਦੇ ਹਾਂ ਵਸੀਅਤਨਾਮਾ, ਉਹ ਸਾਰਾ ਇਹਦੇ ਅੰਦਰ ਕਮਰੇ 'ਚ ਪਏ ਨੇ। ਓਕੇ, ਜਿਹੜਾ ਉਹ ਸਾਹਮਣੇ ਗੇਟ ਸੀ ਨਾ, ਜਿਹਦਾ ਮੂੰਹ ਲਾਹੌਰ ਕੰਨੀ ਨੂੰ ਆ, ਉਹਨੂੰ ਲਾਹੌਰੀ ਗੇਟ ਕਿਹਾ ਜਾਂਦਾ ਸੀ। ਜਿਹੜਾ ਆਹ ਗੇਟ ਆ, ਇਹਦਾ ਮੂੰਹ ਹੁੰਦਾ ਸੀਗਾ ਦਿੱਲੀ ਕੰਨੀ ਨੂੰ, ਇਹਨੂੰ ਦਿੱਲੀ ਗੇਟ ਕਿਹਾ ਜਾਂਦਾ। ਠੀਕ ਹੈ, ਜਿਵੇਂ ਕਹਿ ਲਓ ਕਿ ਉੱਤਰੀ ਦਰਵਾਜ਼ਾ ਜਾਂ ਦੱਖਣੀ ਦਰਵਾਜ਼ਾ ਜੋ ਆਪਾਂ ਕਹਿ ਦਿੰਦੇ ਹਾਂ। ਤਾਂ ਇੱਧਰ ਇਹਦਾ ਸਿੰਪਲ ਮੈਥਡ ਹੁੰਦਾ ਸੀ ਹਰੇਕ ਕਿਲ੍ਹੇ ਦਾ ਵੀ, ਜਿਵੇਂ ਲਾਹੌਰ ਕੰਨੀ ਨੂੰ ਮੂੰਹ ਆ ਤਾਂ ਲਾਹੌਰੀ ਗੇਟ, ਅਗਰ ਦਿੱਲੀ ਕੰਨੀ ਨੂੰ ਮੂੰਹ ਆ ਤਾਂ ਦਿੱਲੀ ਗੇਟ। ਠੀਕ ਹੈ, ਤੇ ਦੋਸਤੋ ਸਾਹਮਣੇ ਜਿਹੜੇ ਤੁਸੀਂ ਉਹ ਸਾਹਮਣੇ ਦਰਖਤ ਦੇਖ ਰਹੇ ਹੋ ਨਾ, ਉੱਥੇ ਬਾਉਲੀ ਬਣੀ ਹੈ, ਮਤਲਬ ਕਿ ਜਿੱਥੋਂ ਪਾਣੀ ਦੀ ਸਪਲਾਈ ਆਉਂਦੀ ਸੀ। ਖੂਹ ਤਾਂ ਜਿਹੜੇ ਬਣੇ ਨੇ ਜਿਹੜੇ ਜਾਨਵਰਾਂ ਨੂੰ ਪਾਣੀ ਪਿਲਾਉਣ ਲਈ ਨੇੜੇ ਜੋ ਸਾਹਮਣੇ ਬਾਉਲੀ ਬਣਾਈ ਗਈ ਸੀ ਉਸ ਟਾਈਮ Sher Shah Suri ਦੁਆਰਾ, ਤਾਂ ਉਹ ਸਾਹਮਣੇ ਬਾਉਲੀ ਬਣੀ ਆ, ਉੱਥੋਂ ਇਹ ਪਾਣੀ ਦੀ ਸਪਲਾਈ ਕਿਲ੍ਹੇ 'ਚ ਆਉਂਦੀ ਸੀ। ਇੱਕ ਅੱਜ ਤੁਹਾਨੂੰ ਇੱਕ ਪੁਰਾਣੇ ਕਲਾਕਾਰੀ ਦਾ ਇੱਕ ਹੋਰ ਨਮੂਨਾ ਦਿਖਾਵਾਂ।
ਆਏ ਕਮਲ, ਇੱਕ ਝਲਕ ਇੱਧਰ ਵੀ ਮਰਾ ਦੇ। ਦੋਸਤੋ, ਪੁਰਾਣੇ ਸਮੇਂ ਦੀ ਕਹਿੰਦੇ ਕਲਾਕਾਰੀ ਇੰਨੀ ਜ਼ਿਆਦਾ ਵਧੀਆ ਹੁੰਦੀ ਸੀ ਕਿ ਆਹ ਸਾਹਮਣੇ ਆਪਾਂ ਦੇਖ ਸਕਦੇ ਹਾਂ ਕਿ ਕਲਾਕਾਰੀ ਉਸੇ ਤਰ੍ਹਾਂ ਅੱਜ ਵੀ ਦਿਖਾਈ ਦੇ ਰਹੀ ਆ, ਰੰਗ ਵੀ ਫੇਡ ਨਹੀਂ ਹੋਏ। ਤੇ ਉਹ ਸਾਹਮਣੇ ਪੇਂਟਿੰਗ ਕੀਤੀ ਹੋਈ ਆ, ਮਤਲਬ ਕਿ ਉਹਨਾਂ ਟਾਈਮਾਂ ਦੇ ਵਿੱਚ ਇਹ ਪੇਂਟਿੰਗ 16ਵੀਂ ਸ਼ਤਾਬਦੀ ਦੀ ਆ। Sher Shah Suri ਦੁਆਰਾ ਕਿਲ੍ਹਾ ਬਣਾਇਆ ਗਿਆ ਸੀ ਤੇ ਉਸ ਤੋਂ ਬਾਅਦ ਮੁਗਲ ਸ਼ਾਸਕ ਦੁਆਰਾ ਇਹਨੂੰ ਹੋਰ ਮਜ਼ਬੂਤ ਕੀਤਾ ਗਿਆ ਸਰਾਹ ਨੂੰ। ਤੇ ਆਇਆ ਕਮਲ ਇੱਕ ਵਾਰ। ਤੇ ਉਹ ਸਾਹਮਣੇ ਜਿਹੜਾ ਆਪਾਂ ਮੇਨ ਗੇਟ ਆ, ਜਿੱਥੋਂ ਐਂਟਰੀ ਕਰਦੇ ਆ, ਐਂਟਰੀ ਦਾ ਟਾਈਮਿੰਗ ਆ। ਇੱਥੋਂ ਵਿਊ ਦੇਖੋ ਤਾਂ ਕਿੰਨਾ ਵਧੀਆ ਦੋਸਤੋ ਵਿਊ ਆਉਂਦਾ। ਔਰ ਅਗਰ ਆਪਾਂ ਉਰੋਂ ਖੜ੍ਹ ਕੇ ਦੇਖਿਆ ਜਾਵੇ ਤਾਂ ਪੂਰੇ ਕਿਲ੍ਹੇ ਦਾ ਵਿਊ ਆ ਰਿਹਾ ਇਸ ਟਾਈਮ ਇੱਥੋਂ। ਪੂਰੇ ਕਿਲ੍ਹੇ ਨੂੰ ਆਪਾਂ ਆਰਾਮ ਨਾਲ ਆਸਾਨੀ ਨਾਲ ਦੇਖ ਸਕਦੇ ਹਾਂ। ਪੂਰੇ ਕਿਲ੍ਹੇ ਦੇ ਵਿੱਚ ਮਤਲਬ ਕਿ ਕੀ ਇਹਦੇ 'ਚੋਂ ਹਲਚਲ ਹੋ ਰਹੀ ਆ, ਪੂਰੀ ਨਜ਼ਰ ਇੱਥੋਂ ਰੱਖੀ ਜਾਂਦੀ ਸੀ। ਤੇ ਇੱਕ ਇੱਧਰ ਆਇਓ, ਆਹ ਉਹਨਾਂ ਟਾਈਮ ਦਾ ਕਿਲ੍ਹਿਆਂ ਦਾ ਰਸਤੇ ਨੇ, ਮਤਲਬ ਕਿ ਗੇਟਾਂ ਦੇ ਉੱਪਰ ਬਣਾਏ ਗਏ, ਜਿੱਥੋਂ ਕਿ ਜਦ ਰਾਜੇ ਕੋਈ ਜੰਗ ਜਿੱਤ ਕੇ ਆਉਂਦੇ ਸੀ ਤਾਂ ਰਾਣੀਆਂ ਇਸ ਸਥਾਨ ਤੋਂ ਖੜ੍ਹ ਕੇ ਉਹਨਾਂ ਨੂੰ ਗੇਟ ਤੋਂ ਦੇਖਦੀਆਂ ਸੀ ਅੰਦਰ ਆਉਂਦੇ ਨੂੰ। ਤੇ ਇੱਕ ਆਹ ਦੇਖੋ ਦੋਸਤੋ, ਆਹ ਚੀਜ਼ ਤਾਂ ਤੁਹਾਨੂੰ ਹਰੇਕ ਕਿਲ੍ਹੇ ਦੇ ਵਿੱਚ ਇੱਦਾਂ ਦੇ ਸੁਰਾਖ ਦੇਖਣ ਨੂੰ ਮਿਲਣਗੇ, ਦਰਵਾਜ਼ਿਆਂ ਦੇ ਵਿੱਚ ਜਾਂ ਕੰਧਾਂ ਦੇ ਵਿੱਚ, ਜਾਂ ਆਪਾਂ ਕਹਿ ਦਿੰਦੇ ਹਾਂ ਬੁਰਜ। ਬੁਰਜ ਹੁੰਦੇ ਨੇ ਜਿਹੜੇ ਸਾਈਡਾਂ 'ਤੇ ਕਿਲ੍ਹਿਆਂ ਦੇ ਆਲੇ ਦੁਆਲੇ ਬਣਾਏ ਜਾਂਦੇ ਨੇ, ਉਹਨਾਂ ਨੂੰ ਬੁਰਜ ਕਹਿੰਦੇ ਨੇ। ਤਾਂ ਬੁਰਜ ਦੇ ਵਿੱਚ ਵੀ ਆਪਾਂ ਦੇਖਾਂਗੇ ਤਾਂ ਇੱਦਾਂ ਦੇ ਸੁਰਾਖ ਨੇ। ਤਾਂ ਇੱਥੋਂ ਸਿਪਾਹੀ ਨੇ ਜਿਹੜੇ ਉਹ ਆਪਣੇ ਰਫਲ ਵਗੈਰਾ ਤਾਣ ਕੇ ਰੱਖਦੇ ਸੀਗੇ ਜਾਂ ਤੋਪਾਂ ਵਗੈਰਾ ਕਹਿ ਲਓ। ਬੁਰਜਾਂ ਦੇ ਵਿੱਚ ਵੱਡੇ ਹੋਲ ਹੁੰਦੇ ਨੇ, ਉੱਥੋਂ ਤੋਪ ਵਗੈਰਾ ਲਗਾ ਕੇ ਰੱਖਦੇ ਨੇ, ਤੇ ਜਿਵੇਂ ਛੋਟੇ ਹੁੰਦੇ ਨੇ। ਤੇ ਬਾਕੀ ਸਰਕਾਰ ਨੇ ਆਪਣੇ ਅੰਡਰ ਇਹਨੂੰ ਰੱਖ ਕੇ ਇਹਦੀ ਮੁਰੰਮਤ ਵੀ ਸ਼ੁਰੂ ਕਰਤੀ ਆ। ਤੇ ਕੁਛ ਆਪਾਂ ਨੂੰ ਵੀ ਚਾਹੀਦਾ ਵੀ ਆਪਾਂ ਅਗਰ ਇਸ ਇਤਿਹਾਸਕ ਚੀਜ਼ਾਂ ਦੇਖਣ ਆਉਂਦੇ ਹਾਂ ਤਾਂ ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਵੀ ਉਹਨਾਂ ਨੂੰ ਸਾਫ਼ ਸੁਥਰਾ ਰੱਖੀਏ। ਤਾਂ ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਵੀ ਕਿਤੇ ਬੋਤਲਸ ਵਗੈਰਾ ਪਲਾਸਟਿਕ ਸੁੱਟੀ ਪਈ ਆ, ਪਰ ਉਹਦੇ ਨਾਲ ਕੀ ਹੁੰਦਾ, ਪੋਲਿਊਸ਼ਨ ਫੈਲਦਾ। ਤੇ ਕਮਲ, ਇੱਥੋਂ ਜ਼ੂਮ ਕਰਕੇ ਦਿਖਾ ਦੇ ਆ ਨੇੜੇ ਤੋਂ, ਇਹ ਮਸਜਿਦ ਆ, ਇਹ ਉਸੇ ਟਾਈਮ ਦੀ ਮਸਜਿਦ ਆ। ਤੇ ਥੋੜਾ ਪਿੱਛੇ ਤੇ ਇਤਿਹਾਸਕਾਰਾਂ ਵੱਲੋਂ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਿੰਦਾ, ਇਤਿਹਾਸਕਾਰਾਂ ਵੱਲੋਂ ਲਿਖਿਆ ਜਾਂਦਾ ਹੈ ਕਿ ਜਿਹੜੀ ਇਹ ਮਸਜਿਦ ਆ, Sher Shah Suri ਨੇ ਜਦ ਕਿਲ੍ਹਾ ਬਣਵਾਇਆ ਸੀਗਾ, ਉਸ ਤੋਂ ਬਾਅਦ ਮੁਗਲ ਸ਼ਾਸਨ ਨੇ ਇਹਨੂੰ ਅੱਗੇ ਹੋਰ ਮਜ਼ਬੂਤ ਕੀਤਾ, ਪਰ ਇਹ ਕਿਲ੍ਹੇ ਦੀ ਦੇਖ ਰੇਖ ਜਿਹੜੇ ਮਤਲਬ ਕਿ ਰਾਜ ਸਿਪਾਹੀ ਨੂੰ ਸੌਂਪੀ ਗਈ ਸੀ, ਫੌਜਦਾਰ ਨੂੰ ਕਹਿ ਦਿੰਦੇ ਆਪਾਂ ਮੇਨ ਜਿਹੜਾ ਹੁੰਦਾ, ਉਹਨੂੰ ਸੌਂਪੀ ਗਈ ਸੀ। ਤੇ ਜਦ ਇਹ ਕਿਲ੍ਹੇ 'ਤੇ ਹਮਲਾ ਹੋਇਆ, ਹਮਲਾ ਪੱਛਮ ਵੱਲੋਂ ਹੋਇਆ, ਤਹਿਸ ਨਹਿਸ ਹੋ ਗਿਆ ਤੇ ਹਮਲੇ ਦੌਰਾਨ ਉਹ ਮਾਰਿਆ ਗਿਆ।
ਠੀਕ ਹੈ। ਤਾਂ ਕਹਿੰਦੇ ਇਹਦੀ ਕਬਰ ਵੀ ਉੱਥੇ ਬਣੀ ਹੈ। ਉਹਨੂੰ ਇਸ ਮਤਲਬ ਕਿ ਸਰਾਹ ਦੇ ਨਾਲ ਇੰਨਾ ਜ਼ਿਆਦਾ ਪਿਆਰ ਸੀ ਤੇ ਉਹਨੇ ਇੰਨੀ ਜ਼ਿਆਦਾ ਉਹਦੀ ਦੇਖ ਰੇਖ 'ਚ ਸਾਰੀ ਸਰਾਹ ਬਣੀ ਸੀ, ਤਾਂ ਉਹਦੀ ਕਬਰ ਨੂੰ ਇੱਥੇ ਹੀ ਬਣਾਇਆ ਗਿਆ, ਇਸੇ ਮਸਜਿਦ ਦੇ ਅੰਦਰ ਕਹਿੰਦੇ ਨੇ ਉਹਦੀ ਕਬਰ ਆ। ਤੇ ਨੇੜੋਂ ਵੀ ਆਪਾਂ ਦਿਖਾ ਦਾਂਗੇ ਤੁਹਾਨੂੰ ਥੱਲੇ ਜਾ ਕੇ ਮਸਜਿਦ। ਦੋਸਤੋ, ਇਹ ਉਸ ਸਮੇਂ ਦੀ ਮਸਜਿਦ ਆ ਜਿਹੜੀ ਤੁਹਾਨੂੰ ਉੱਪਰੋਂ ਦਿਖਾ ਰਹੇ ਸੀ। ਆ ਜਾਓ, ਹੁਣ ਤੁਹਾਨੂੰ ਨੇੜੋਂ ਵੀ ਦਿਖਾ ਦਿੰਦੇ। ਤੇ ਇਸ ਤੋਂ ਅੱਗੇ ਸ਼ੂਜ਼ ਮਤਲਬ ਕਿ ਜੁੱਤੇ ਲੈ ਕੇ ਜਾਣਾ ਮਨਾ, ਬੂਟ ਵਗੈਰਾ ਪਾ ਕੇ ਨਹੀਂ ਸਕਦੇ, ਤੇ ਆਪਾਂ ਤੁਹਾਨੂੰ ਬੰਦ ਸ਼ੂਟ ਕਰਕੇ ਇੱਥੋਂ ਹੀ ਦਿਖਾ ਦਾਂਗੇ। ਇੱਕ ਵਾਰ ਕਹੋ ਅੰਦਰ ਮਸਜਿਦ 'ਚ ਨਿਗਾਹ ਮਾਰਾ ਦਿਓ, ਸਾਹਮਣੇ ਉਹ ਕਲਾਕਾਰੀ ਦਿਖਾ ਦੇ ਉਸ ਟਾਈਮ ਦੀ ਕੀਤੀ ਸੀ। ਤੇ ਦੋਸਤੋ, ਇੱਥੇ ਨਾ ਬੈਠ ਕੇ ਉਸ ਟਾਈਮ ਦੇ ਵਿੱਚ ਰੱਬ ਦਾ ਨਾਮ ਜਪਿਆ ਜਾਂਦਾ ਸੀ, ਮਸਜਿਦ 'ਚ ਮਤਲਬ ਕਿ ਨਮਾਜ਼ ਪੜ੍ਹੀ ਜਾਂਦੀ ਸੀ। ਤਾਂ ਕਿ ਰਾਜਿਆਂ ਦੀ ਸੋਚ ਨੂੰ ਦੇਖ ਲਓ ਵੀ ਰੱਬ ਦਾ ਨਾਮ ਜਪਣ ਲਈ, ਨਮਾਜ਼ ਪੜ੍ਹਨ ਲਈ, ਠੀਕ ਹੈ, ਉਹਨਾਂ ਨੇ ਅਲੱਗ ਤੋਂ ਇਸ ਤਰ੍ਹਾਂ ਦੇ ਮਸਜਿਦ ਵਗੈਰਾ ਬਣਾਈ ਹੁੰਦੀ ਹੈ। ਦੋਸਤੋ, ਜਿਹੜਾ ਸਰਾਹ ਦੇ ਨਾਲ ਤੁਸੀਂ ਗੁਰਦੁਆਰਾ ਦੇਖ ਰਹੇ ਹੋ ਨਾ, ਤੇ ਗੁਰਦੁਆਰਾ ਵੀ ਆਪਣੇ ਅੰਦਰ ਇੱਕ ਇਤਿਹਾਸ ਨੂੰ ਜੋੜੀ ਬੈਠਾ, ਸਮਾਈ ਬੈਠਾ। ਕਿਹਾ ਜਾਂਦਾ ਕਿ ਇਹ ਗੁਰਦੁਆਰਾ ਛੇਵੇਂ ਪਾਤਸ਼ਾਹੀ ਦੇ ਚਰਨ ਛੋਹ ਪ੍ਰਾਪਤ ਨੇ ਇਸ ਨੂੰ, ਤੇ ਛੇਵੇਂ ਪਾਤਸ਼ਾਹੀ ਨੇ ਆ ਕੇ ਇੱਥੇ ਠਹਿਰੇ ਸੀ, ਰਿਹਾਇਸ਼ ਕੀਤੀ ਸੀ, ਠੀਕ ਹੈ। ਤੇ ਇਹਦੇ ਨਾਲ ਇੱਥੇ ਜੋ ਨਾਲ ਲੱਗਦੀ ਮੈਂ ਤੁਹਾਨੂੰ ਬਾਉਲੀ ਦਿਖਾਈ ਸੀ ਨਾ, ਤਾਂ ਛੇਵੇਂ ਪਾਤਸ਼ਾਹ ਕਿਹਾ ਜਾਂਦਾ ਵੀ ਉੱਥੇ ਛੇਵੇਂ ਪਾਤਸ਼ਾਹ ਜੀ ਨੇ ਇਸ਼ਨਾਨ ਵੀ ਕੀਤਾ ਸੀਗਾ। ਤੇ ਦੋਸਤੋ, ਇੱਕ ਰਾਜੇ ਦੀ ਮੈਂ ਤੁਹਾਨੂੰ ਹੋਰ ਖਾਸੀਅਤ ਦੱਸਦਾ ਕਿ ਉਹਨੇ ਬਾਉਲੀਆਂ ਤਾਂ ਬਹੁਤ ਬਣਵਾਈਆਂ ਨੇ, ਤਾਂ ਇੱਥੋਂ 5 ਕਿਲੋਮੀਟਰ ਦੂਰੀ ਤੇ ਇੱਕ ਬਾਉਲੀ ਹੋਰ ਬਣੀ ਹੋਈ ਆ, ਉਹਦੇ ਲਈ ਤੁਹਾਨੂੰ ਅਲੱਗ ਬਲੌਗ ਲੈ ਕੇ ਆਵਾਂਗੇ, ਬਲੌਗ ਦੇ ਵਿੱਚ ਪੂਰੀ ਦਿਖਾਵਾਂਗੇ। ਉਹ ਵੀ ਬਾਉਲੀ ਕਹਿੰਦੇ ਸ਼ੇਰ ਸ਼ਾਹ ਸੂਰੀ ਦੁਆਰਾ ਬਣਾਈ ਗਈ ਸੀ। ਔਰ ਜਿਹੜਾ ਸ਼ੇਰ ਸ਼ਾਹ ਸੂਰੀ ਸੀ, ਰਾਜ ਤਾਂ ਇਹਦਾ 5 ਕੁ ਸਾਲ ਰਿਹਾ ਸੀਗਾ, 5 ਸਾਲ ਰਿਹਾ ਸੀ, ਤੇ ਇਹਦੀ ਇੱਕ ਲੜਾਈ ਦੌਰਾਨ ਬੰਬ ਦੇ ਧਮਾਕੇ ਨਾਲ ਕਹਿੰਦੇ ਮੌਤ ਹੋ ਗਈ ਸੀ। ਸੋ ਇਸ ਕਿਲੇ ਦੇ ਦੇਖੋ ਸਾਹਮਣੇ ਫਰੰਟ ਗੇਟ ਆ, ਇੱਕ ਗੇਟ ਇਸ ਤਰਫ ਆ ਅਤੇ ਵਿਚਾਲੇ ਦੋਨਾਂ ਗੇਟਾਂ ਦੇ ਸੇਮ ਡਿਸਟੈਂਸ ਆ ਔਰ ਸੇਮ ਵਿਚਾਲੇ ਮਸਜਿਦ ਆ। ਜੇ ਆਪਾਂ ਮੇਨ ਗੇਟ ਤੋਂ ਇੱਧਰ ਨੂੰ ਆਉਂਦੇ ਆ ਤਾਂ ਵੀ ਓਨੇ ਫਰਕ ਨਾਲ ਓਨੇ ਡਿਸਟੈਂਸ ਆ, ਅਗਰ ਆਪਾਂ ਇੱਧਰਲੇ ਗੇਟ ਤੋਂ ਆਉਂਦੇ ਆ ਤਾਂ ਵੀ ਆਪਣੀ ਜਿਹੜੀ ਮਸਜਿਦ ਆ ਸੇਮ ਫਰਕ ਆ, ਔਰ ਦੋਨੇ ਗੇਟਾਂ ਦੇ ਵਿਚਾਲੇ ਬਿਲਕੁਲ ਸੈਂਟਰ ਦੇ ਵਿੱਚ ਮਸਜਿਦ ਆ। ਔਰ ਇਸ ਮਸਜਿਦ ਦੇ ਸਾਹਮਣੇ ਜਿੱਥੇ ਰਾਜੇ ਦਾ ਦਰਬਾਰ ਲੱਗਦਾ ਸੀਗਾ, ਉਹ ਸਾਹਮਣੇ ਜਗ੍ਹਾ ਅਮਲ ਜ਼ੂਮ ਕਰਕੇ ਦਿਖਾ ਦੇ, ਬਿਲਕੁਲ ਮਸਜਿਦ ਦੇ ਸਾਹਮਣੇ ਆ। ਦੋਸਤੋ, ਮਸਜਿਦ ਦੇ ਇਸ ਤਰਫ ਖੂਹ ਇੱਧਰ ਵੀ ਆ ਤੇ ਇੱਕ ਖੂਹ ਇਸ ਤਰਫ ਵੀ ਆ। ਮਤਲਬ ਕਿ ਪਾਣੀ ਦਾ ਜਿਹੜਾ ਸਰੋਤ ਸੀਗਾ ਉਸ ਟਾਈਮ ਤੇ ਸਮਿਆਂ ਦੇ ਵਿੱਚ ਪਾਣੀ ਨੂੰ ਸਭ ਤੋਂ ਪਹਿਲਾਂ ਦੇਖਿਆ ਜਾਂਦਾ ਸੀ, ਪਾਣੀ ਦਾ ਸਰੋਤ ਕਿਸ ਤਰੀਕੇ ਨਾਲ ਵਧੀਆ।
ਕਮਲ, ਫਸਟ ਟਾਈਮ ਤਾਂ ਵਿਜ਼ਿਟ ਕੀਤਾ ਕਿਲ੍ਹੇ ਦੇ ਵਿੱਚ, ਕੀ ਤੈਨੂੰ ਪਤਾ ਸੀਗਾ ਵੀ ਆਪਣੇ ਪੰਜਾਬ 'ਚ ਵੀ ਇੱਦਾਂ ਦੇ ਇਤਿਹਾਸਕ ਸਥਾਨ ਨੇ ਜਿਨ੍ਹਾਂ ਦਾ ਬਹੁਤ ਵਧੀਆ ਇਤਿਹਾਸ ਰਿਹਾ ਹੋਵੇ?
ਹਾਂਜੀ। ਹਾਂਜੀ। ਨਹੀਂ ਨਹੀਂ, ਇਹ ਤਾਂ ਆਪਣੀ ਸਰਕਾਰਾਂ ਨੇ ਇਹਦੇ ਬਾਰੇ ਕੁਝ ਪੜ੍ਹਾਇਆ ਨਹੀਂ ਸਰਕਾਰਾਂ ਨੇ, ਸਗੋਂ ਇਹਨਾਂ ਨੂੰ ਕਿਤਾਬਾਂ 'ਚ ਪੜ੍ਹਾਉਣਾ ਚਾਹੀਦਾ, ਦੱਸਣਾ ਚਾਹੀਦਾ ਬੱਚਿਆਂ ਨੂੰ।
ਦੇਖੋ, ਇਹ ਚੀਜ਼ਾਂ ਨੇ ਨਾ ਜਿਹੜੀਆਂ ਇਹ ਅਲੋਪ ਹੋ ਰਹੀਆਂ ਨੇ, ਜੇ ਆਪਾਂ ਇਹਨਾਂ ਨੂੰ ਹੁਣ ਸਾਹਮਣੇ ਲੈ ਕੇ ਆਵਾਂਗੇ ਤਾਂ ਜਿਹੜੀ ਅੱਜ ਦੀ ਜਨਰੇਸ਼ਨ ਆਪਾਂ ਕਹਿੰਦੇ ਹਾਂ ਜਾਂ ਆਉਣ ਵਾਲੀ ਪੀੜ੍ਹੀ ਕਹਿੰਦੇ ਹਾਂ, ਉਹਨੂੰ ਵੀ ਆਪਣੇ ਇਸ ਚੀਜ਼ਾਂ ਬਾਰੇ ਤਾਂ ਹੀ ਪਤਾ ਲੱਗੂਗਾ ਜੇ ਆਪਾਂ ਉਹਨਾਂ ਨੂੰ ਦੱਸਾਂਗੇ, ਆਪਾਂ ਉਹਨਾਂ ਨੂੰ ਸਮਝਾਵਾਂਗੇ ਵੀ ਭਾਈ ਇਹ ਇਸ ਰਾਜੇ ਦੀ ਸੀ, ਇਸ ਰਾਜੇ ਨਾਲ ਰਿਲੇਟਡ ਸੀ, ਇੰਨਾ ਟਾਈਮ ਉਹ ਰਾਜੇ ਦਾ ਰਾਜ ਰਿਹਾ ਔਰ ਰਾਜਾ ਕਿੱਦਾਂ ਦਾ ਸੀ, ਕਿੱਦਾਂ ਦਾ ਨਹੀਂ ਸੀਗਾ, ਠੀਕ ਹੈ ਕਿ ਨਹੀਂ? ਔਰ ਆਪਾਂ ਜੇ ਕਹੀਏ ਆਪਣਾ ਜੋ ਪੰਜਾਬ ਦਾ ਵਿਰਸਾ, ਉਹ ਵੀ ਅਲੋਪ ਹੋ ਰਿਹਾ, ਉਹਨੂੰ ਵੀ ਆਪਾਂ ਲੈ ਕੇ ਆਉਣਾ ਸਾਹਮਣੇ। ਅੱਜ ਦੇ ਬੱਚਿਆਂ ਨੂੰ ਹੁਣ ਪੁੱਛ ਲਓ ਕਿ ਜੀ ਪੰਜਾਬ ਦੇ ਪੰਜਾਬੀ ਵਿਰਸੇ ਬਾਰੇ ਕੀ ਸੀ, ਤਾਂ ਉਹ ਕਹਿਣਗੇ ਸਾਨੂੰ ਕੁਛ ਪਤਾ ਨਹੀਂ ਗਾ। ਲਓ ਜੀ, ਇਹ ਮੇਰੇ ਨਾਲ ਮੇਰੇ ਦੋਸਤ ਸੀ ਜਿਹੜੇ ਮੇਰੇ ਨਾਲ ਸ਼ੂਟ ਕਰਵਾ ਰਹੇ ਨੇ। ਤੇ ਹਾਂ ਬਾਈ ਜਸਵਿੰਦਰ, ਕਿਵੇਂ ਲੱਗਿਆ ਸ਼ੂਟਿੰਗ ਦਾ ਅੱਜ?
ਬਹੁਤ ਵਧੀਆ ਸਰ, ਬਹੁਤ ਬਹੁਤ ਵਧੀਆ ਜੀ।
ਤੇਰਾ ਕੀ ਰਿਹਾ ਵੀ ਵਿਚਾਰ, ਕਿਵੇਂ ਲੱਗਿਆ ਦੇਖ ਕੇ?
ਮੈਂ ਤਾਂ ਫਸਟ ਟਾਈਮ
ਫਸਟ ਟਾਈਮ ਵਿਜ਼ਿਟ ਕੀਤਾ, ਕਿਵੇਂ ਲੱਗਿਆ
ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ।
ਤੇਰਾ ਬਈ?
ਬਹੁਤ ਵਧੀਆ।
ਦੋਸਤੋ, ਇੱਦਾਂ ਦੀਆਂ ਇਤਿਹਾਸਕ ਚੀਜ਼ਾਂ ਬਹੁਤ ਨੇ। ਅਗਰ ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਕੋਈ ਇਤਿਹਾਸਕ ਚੀਜ਼ ਹੈਗੀ ਆ ਤਾਂ ਸਾਨੂੰ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ, ਅਸੀਂ ਉਹਨੂੰ ਸ਼ੂਟ ਕਰਕੇ ਉਹਦੇ ਬਾਰੇ ਉਹਦੇ ਪੂਰੀ ਤੁਹਾਨੂੰ ਲੈ ਕੇ ਵੀਡੀਓ ਸਾਡੇ ਚੈਨਲ 'ਤੇ ਅਪਲੋਡ ਪਾਵਾਂਗੇ। ਅਗਰ ਕਿ ਉਹਨੂੰ ਪੂਰੇ ਇੰਡੀਆ 'ਚ ਕੀ ਪੂਰੇ ਵਰਲਡ ਦੇ ਵਿੱਚ ਇੱਦਾਂ ਦੀਆਂ ਇਤਿਹਾਸਕ ਚੀਜ਼ਾਂ ਬਾਰੇ ਆਪਾਂ ਦੱਸਣਾ ਚਾਹੁੰਦੇ, ਤਾਂ ਕਿ ਆਪਣਾ ਜਿਹੜਾ ਪੰਜਾਬ ਦਾ ਇਤਿਹਾਸ ਆ, ਜਾਂ ਆਪਾਂ ਕਹਿ ਲਈਏ ਵੀ ਪੰਜਾਬੀ ਵਿਰਸਾ ਆਪਣਾ ਕਹਿ ਦਿੰਦੇ ਜਿਹੜਾ ਕਿ ਹੁਣ ਅਲੋਪ ਹੋ ਰਿਹਾ, ਤਾਂ ਉਹਨੂੰ ਆਪਾਂ ਦੁਨੀਆ ਦੇ ਸਾਹਮਣੇ ਇੱਕ ਵਾਰ ਫਿਰ ਦੁਬਾਰਾ ਤੋਂ ਲਿਆ ਕੇ ਆ ਸਕੀਏ। ਅਤੇ ਸ਼ੂਟਿੰਗ ਦੌਰਾਨ ਹੁਣ ਇੱਥੇ ਥੋੜ੍ਹੀ ਬਾਰਿਸ਼ ਦਾ ਮਾਹੌਲ ਸੀਗਾ, ਬਾਰਿਸ਼ ਆਉਣ ਲੱਗ ਗਈ, ਤਾਂ ਉਹਦੇ ਕਰਕੇ ਸਾਨੂੰ ਥੋੜ੍ਹਾ ਜਿਹਾ ਕੰਮ ਵਿਚਾਲੇ ਰੋਕਣਾ ਪੈ ਗਿਆ। ਪਹਿਲਾਂ ਵੀ ਅਸੀਂ ਤੁਹਾਨੂੰ ਪਾਇਆ ਸੀਗਾ ਵੀ ਜਲਦੀ ਬਲੋਕ ਆ ਰਿਹਾ, ਤਾਂ ਬਲੋਕਿੰਗ ਜਿਹੜੀ ਸੀਗੀ ਸ਼ੂਟ ਤਾਂ ਪਹਿਲਾਂ ਕਰਨ ਲੱਗੇ ਸੀ, ਕੁਛ ਆਪਾਂ ਨੂੰ ਪਤਾ ਹੀ ਆ ਪੰਜਾਬ ਦੇ ਹਾਲਾਤਾਂ ਬਾਰੇ ਵੀ ਹੜ੍ਹ ਆ ਗਏ ਸੀ, ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀ, ਉਹਦੇ ਕਰਕੇ ਜਿਹੜੀ ਸੀਗੀ ਆਪਾਂ ਸ਼ੂਟਿੰਗ ਥੋੜ੍ਹੀ ਲੇਟ ਹੋ ਗਏ ਸੀ ਕਰਨ 'ਚ, ਬਲੋਗ ਤਿਆਰ ਰੈਡੀ ਕਰਨ ਦੇ ਵਿੱਚ। ਅਤੇ ਹੁਣ ਤੁਹਾਡੇ ਸਾਹਮਣੇ ਹੁਣ ਸ਼ੂਟ ਹੋ ਰਿਹਾ ਬਲੋਗ, ਜਲਦੀ ਤੁਹਾਡੇ ਸਾਹਮਣੇ ਪੂਰਾ ਫੁੱਲ ਬਲੋਗ ਆਊਗਾ, ਫੁੱਲ ਡਿਟੇਲ ਦੇ ਨਾਲ ਆਊਗੀ। ਇੱਦਾਂ ਦੀ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੋਟੀਫਿਕੇਸ਼ਨ ਔਨ ਕਰ ਲਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ, ਦੱਸਿਆ ਕਰੋ ਵੀ ਅਗਰ ਸਾਨੂੰ ਕੋਈ ਸਾਤੋਂ ਕੋਈ ਗਲਤੀ ਹੋ ਰਹੀ ਹੈ ਜਾਂ ਕਮੀ ਪੇਸ਼ੀ ਲੱਗ ਰਹੀ ਹੈ, ਤਾਂ ਕਿ ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਉਸ ਚੀਜ਼ ਨੂੰ ਹੋਰ ਸੁਧਾਰ ਸਕੀਏ।
ਚੈਨਲ ਦਾ ਨਾਮ ਦੱਸ। ਚੈਨਲ ਦਾ।
ਧੰਨਵਾਦ ਜੀ।